ਹੈਲੋ ਦੋਸਤੋ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਕਰਾਂਗੇ ਸਪਲੈਂਡਰ ਪ੍ਰੋ ਦੀ ਸਰਵਿਸ। ਸਭ ਤੋਂ ਪਹਿਲਾਂ ਅਸੀਂ ਇਹਨੂੰ ਧੋਵਾਂਗੇ, ਚੈਨ ਕਵਰ ਖੋਲ੍ਹ ਕੇ ਚੈਨ ਨੂੰ ਪ੍ਰੈਸ਼ਰ ਮਾਰ ਕੇ ਚੰਗੀ ਤਰ੍ਹਾਂ ਸਾਫ਼ ਕਰਾਂਗੇ, ਚੈਨ ਕਵਰ ਨੂੰ ਸਾਫ਼ ਕਰਾਂਗੇ, ਗਰਾਰੀਆਂ ਦੋਨੇ ਸਾਫ਼ ਕਰਾਂਗੇ। ਉਸ ਤੋਂ ਬਾਅਦ ਅਸੀਂ ਇਹਦਾ ਏਅਰ ਫਿਲਟਰ ਖੋਲ੍ਹਾਂਗੇ। ਏਅਰ ਫਿਲਟਰ ਇਹਦੇ ਵਿੱਚ ਹਵਾ ਵਾਲਾ ਹੁੰਦਾ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਮੈਗਨੇਟ ਦੀ ਕੰਪਲੇਨ ਹੈ, ਉਹਨੂੰ ਠੀਕ ਕਰਾਂਗੇ। ਸਭ ਤੋਂ ਪਹਿਲਾਂ ਤਿੰਨ ਨਟ ਖੋਲ੍ਹ ਕੇ ਅੱਠ ਨੰਬਰ ਮੈਗਨੇਟ ਦਾ ਜੋ ਚੈਂਬਰ ਆ ਉਹਨੂੰ ਖੋਲ੍ਹਾਂਗੇ, ਕੋਇਲ ਪਲੇਟ ਵਾਲਾ। ਉਸ ਤੋਂ ਬਾਅਦ ਇਹਨੂੰ ਮੈਗਨੇਟ ਨੂੰ ਖੋਲ੍ਹਾਂਗੇ, ਚੌਦਾਂ ਨੰਬਰ ਨਟ ਗੋਟੀ ਪਾ ਕੇ ਬੜੇ ਧਿਆਨ ਨਾਲ ਖੋਲ੍ਹਾਂਗੇ, ਦੋਵੇਂ ਰੂਲਿਆਂ ਨੂੰ ਨਾਲ ਲੈ ਕੇ। ਨਟ ਖੋਲ੍ਹਣ ਤੋਂ ਬਾਅਦ ਅਸੀਂ ਮੈਗਨੇਟ ਨੂੰ ਫਿਰ ਮੈਗਨੇਟ ਪੂਲਰ ਨਾਲ ਹੀ ਖੋਲ੍ਹਾਂਗੇ। ਬਿਨਾਂ ਮੈਗਨੇਟ ਪੂਲਰ ਤੋਂ ਕਦੀ ਵੀ ਅਸੀਂ ਮੈਗਨੇਟ ਨਹੀਂ ਪੁੱਟਣਾ, ਉਹਦੇ ਨਾਲ ਨੁਕਸਾਨ ਹੋ ਸਕਦਾ, ਪਲੇਟ ਟੁੱਟ ਸਕਦੀ ਹੈ। ਮੈਗਨੇਟ ਪੂਲਰ ਜਿਹੜਾ ਉਹ ਓਰੀਜਨਲ ਹੋਣਾ ਚਾਹੀਦਾ, ਜਿਹਦੇ ਨਾਲ ਕਰੈਂਕ ਦੀ ਜੋ ਪਿੰਨ ਆ ਉਹ ਨਾ ਖਰਾਬ ਹੋਵੇ। ਮੈਟਰੋ ਦਾ ਆਉਂਦਾ ਸਭ ਤੋਂ ਓਰੀਜਨਲ, ਸਭ ਤੋਂ ਵਧੀਆ। ਅਸੀਂ ਉਹ ਟੂਲ ਨੂੰ ਲੈ ਲੈ ਲੈਣਾ, ਉਹਦੇ ਨਾਲ ਅਸੀਂ ਇਹਨੂੰ ਮੈਗਨੇਟ ਨੂੰ ਖੋਲ੍ਹਣਾ। ਜਦੋਂ ਚੂੜੀ ਨੂੰ ਪੂਰਾ ਕੱਸ ਦੇਵਾਂਗੇ, ਕੱਸਣ ਤੋਂ ਬਾਅਦ ਫਿਰ ਅਸੀਂ ਇਹਨੂੰ ਥੋੜ੍ਹਾ ਜਿਹਾ ਹਥੌੜੀ ਦੀ ਸੱਟ ਨਾਲ ਖੋਲ੍ਹ ਲਵਾਂਗੇ। ਬੜੇ ਹੀ ਆਰਾਮ ਨਾਲ ਸੱਟ ਲਗਾਉਣੀ ਹੈ। ਤੁਸੀਂ ਦੇਖ ਸਕਦੇ ਹੋ ਕਿ ਮੈਗਨੇਟ ਬਿਲਕੁਲ ਪਿਆਰ ਨਾਲ ਬਾਹਰ ਆ ਗਿਆ। ਉਸ ਤੋਂ ਬਾਅਦ ਅਸੀਂ ਮੋਟੇ ਸਟਾਰ ਪੇਚਕਸ ਨਾਲ ਇਹਦੇ ਮੈਗਨੇਟ ਦੇ ਦੋ ਨਟ ਕੋਇਲ ਪਲੇਟ ਦੇ ਖੋਲ੍ਹਾਂਗੇ। ਪਹਿਲੇ ਕੋਇਲ ਪਲੇਟ ਦੇ ਨਟਾਂ ਨੂੰ ਚੈੱਕ ਕਰ ਲੈਣਾ ਕਿ ਸਹੀ ਹੈ ਜਾਂ ਖਰਾਬ ਹੈ। ਤੁਸੀਂ ਦੇਖ ਸਕਦੇ ਹੋ ਕਿ ਉਂਗਲ ਨਾਲ ਆਇਲ ਲੱਗ ਰਿਹਾ, ਇਹਦਾ ਮਤਲਬ ਕੋਇਲ ਪਲੇਟ ਦੀ ਜੋ ਸੀਲ ਹੈ ਉਹ ਲੀਕ ਹੈ। ਅਸੀਂ ਨਟ ਨੂੰ ਖੋਲ੍ਹ ਲਿਆ, ਦੋਵੇਂ ਨਟਾਂ ਨੂੰ, ਸਟਾਰ ਨੂੰ। ਹੁਣ ਨਟ ਖੋਲ੍ਹਣ ਤੋਂ ਬਾਅਦ ਥੋੜ੍ਹੀ ਅਸੀਂ ਇਹਨੂੰ ਪਲੇਟ ਨੂੰ ਠੇਸ ਲਗਾਵਾਂਗੇ। ਪਲੇਟ ਨੂੰ ਉੱਥੇ ਲੱਗੇ ਲੱਗੇ ਦੀ ਦੋਵੇਂ ਸਾਈਡ 'ਤੇ ਥੋੜ੍ਹਾ ਥੋੜ੍ਹਾ ਘੁਮਾਵਾਂਗੇ, ਤਾਂ ਕਿ ਜਦੋਂ ਅਸੀਂ ਪਲੇਟ ਨੂੰ ਬਾਹਰ ਕੱਢਾਂਗੇ ਤਾਂ ਕੋਈ ਨੁਕਸਾਨ ਨਾ ਆਏ। ਕਈ ਵਾਰੀ ਯਕਦਮ ਪਲੇਟ ਕੱਢਣ ਨਾਲ ਜੋ ਕਲੰਪ ਲੱਗੇ ਹੁੰਦੇ ਉਹ ਟੁੱਟ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਕਿ ਠੇਸ ਲਗਾ ਕੇ ਦੋਨੇ ਪਾਸੇ ਘੁਮਾ ਲਈ ਹੈ। ਇਸ ਤੋਂ ਬਾਅਦ ਅਸੀਂ ਦੋਵੇਂ ਪਾਸੇ ਪਲਾਸ ਲਾ ਕੇ ਤਾਂ ਅਸੀਂ ਇਹਨੂੰ ਬਾਹਰ ਕੱਢ ਲੈਣਾ। ਤੁਸੀਂ ਦੇਖ ਸਕਦੇ ਹੋ ਕਿ ਸੀਲ ਇਤਨੀ ਇੰਨੀ ਜ਼ਿਆਦਾ ਹਾਰਡ ਹੋ ਚੁੱਕੀ ਹੈ ਕਿ ਇਸ ਕਰਕੇ ਤੇਲ ਉਹਦਾ ਲੀਕ ਹੋ ਰਿਹਾ। ਇਹ ਦੇਖ ਸਕਦੇ ਹੋ ਤੁਸੀਂ। ਬਾਕੀ ਗਰਾਰੀ ਇਹਦੀ ਸਹੀ ਹੈ।
ਹੁਣ ਅਸੀਂ ਇਹਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ, ਕਲੀਨ ਕਰਕੇ ਇਹਦੇ ਵਿੱਚ ਐਚ ਈ ਟੀ ਦੀ ਓਰੀਜਨਲ ਸੀਲ ਪਾਵਾਂਗੇ। ਐਚ ਈ ਟੀ ਦਾ ਹੀ ਓਰੀਜਨਲ ਗੋਲ ਪਲੇਟ ਦਾ ਛੱਲਾ ਪਾਵਾਂਗੇ, ਛੋਟੇ ਦੋ ਰਿੰਗ ਪਾਵਾਂਗੇ। ਬੜੇ ਹੀ ਆਰਾਮ ਨਾਲ, ਜ਼ਿਆਦਾ ਜ਼ੋਰ ਨਾਲ ਰਿੰਗ ਨੂੰ ਕਦੇ ਵੀ ਨਹੀਂ ਖਿੱਚਣਾ, ਉਹਦੇ ਨਾਲ ਇਹਦੀ ਲੰਬਾਈ ਵੱਧ ਜਾਏਗੀ ਔਰ ਇਹ ਆਪਣਾ ਕੰਮ ਘੱਟ ਕਰੇਗੀ। ਥੋੜ੍ਹਾ ਜਿਹਾ ਅਸੀਂ ਇਹਨੂੰ ਪੈਟਰੋਲ ਲਾਵਾਂਗੇ। ਪੈਟਰੋਲ ਲਾਉਣ ਹੈ ਕਿ ਸੀਲ ਬਿਲਕੁਲ ਆਰਾਮ ਨਾਲ ਸੈੱਟ ਬੈਠ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪਲੇਟ ਨੂੰ ਬੜੇ ਹੀ ਆਰਾਮ ਨਾਲ ਵਿੱਚ ਲਗਾਇਆ ਜਾ ਰਿਹਾ। ਪਲੇਟ ਨੂੰ ਲਗਾਉਣ ਤੋਂ ਬਾਅਦ ਅਸੀਂ ਇਹਦਾ ਮੈਗਨੇਟ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ ਤਾਂ ਕਿ ਵਿੱਚ ਕੋਈ ਕਚਰਾ ਤਾਂ ਨਹੀਂ। ਮੈਗਨੇਟ ਨੂੰ ਸਾਫ਼ ਕਰਨ ਤੋਂ ਬਾਅਦ ਇਹਦੀ ਕੋਇਲ ਪਲੇਟ ਨੂੰ ਵੀ, ਚੈਂਬਰ ਹੈ ਜਿਸ ਜਿਹਦੇ ਵਿੱਚ ਕੋਇਲ ਲੱਗੀ ਹੁੰਦੀ ਹੈ, ਉਹਨੂੰ ਵੀ ਚੰਗੀ ਤਰ੍ਹਾਂ ਕਲੀਨ ਕਰ ਲਵਾਂਗੇ। ਪਲੇਟ ਨੂੰ ਦੋਵੇਂ ਨਟ ਸਟਾਰ ਕੱਸ ਲਵਾਂਗੇ। ਕਲੀਨ ਕਰਨ ਤੋਂ ਬਾਅਦ ਮੈਗਨੇਟ ਨੂੰ ਸੇਮ ਜਿਸ ਤਰ੍ਹਾਂ ਖੋਲ੍ਹਿਆ ਉਹੀ ਪੋਜੀਸ਼ਨ ਦੇ ਵਿੱਚ ਇਹਨੂੰ ਅਸੀਂ ਲਗਾਉਣਾ ਹੈ। ਕਈ ਵਾਰ ਮੈਗਨੇਟ ਦੇ ਵਿੱਚ ਕਚਰਾ ਹੋਣ ਕਰਕੇ ਕੋਇਲ ਸੜਨ ਦਾ ਖਤਰਾ ਰਹਿੰਦਾ ਹੈ। ਜਦੋਂ ਓਇਲ ਵਿੱਚ ਚੜ੍ਹ ਜਾਂਦਾ ਹੈ ਤਾਂ ਮਿੱਟੀ ਬਹੁਤ ਜ਼ਿਆਦਾ ਵਿੱਚ ਲੱਗ ਜਾਂਦੀ ਹੈ। ਇਸ ਕਰਕੇ ਮੈਗਨੇਟ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਮੈਗਨੇਟ ਦਾ ਚੌਦਾਂ ਨੰਬਰ ਨਟ ਨੂੰ ਗੋਟੀ ਨਾਲ ਹੀ ਕੱਸਾਂਗੇ। ਮੈਗਨੇਟ ਦੇ ਅੰਦਰ ਚੌਵੀ ਨੰਬਰ ਚਾਬੀ ਪਾ ਕੇ ਮੈਗਨੇਟ ਨੂੰ ਫੜ ਕੇ ਤਾਂ ਫਿਰ ਅਸੀਂ ਇਹਨੂੰ ਚੌਦਾਂ ਨੰਬਰ ਨਟ ਨਾਲ ਕੱਸਾਂਗੇ ਬੜੇ ਹੀ ਆਰਾਮ ਨਾਲ। ਜ਼ਿਆਦਾ ਤਿਰਛਾ ਜ਼ੋਰ ਨਹੀਂ ਲਗਾਉਣਾ, ਉਹਦੇ ਨਾਲ ਕੀ ਹੁੰਦਾ, ਨਟ ਸਲਿੱਪ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ। ਉਸ ਤੋਂ ਬਾਅਦ ਅਸੀਂ ਇਹਦਾ ਏਅਰ ਫਿਲਟਰ ਸਾਫ਼ ਕਰਾਂਗੇ। ਏਅਰ ਫਿਲਟਰ ਨੂੰ ਚੰਗੀ ਤਰ੍ਹਾਂ ਹਵਾ ਮਾਰ ਕੇ ਕਲੀਨ ਕਰਕੇ ਇਸ ਨੂੰ ਲਗਾਵਾਂਗੇ। ਏਅਰ ਫਿਲਟਰ ਦੇ ਪੰਜ ਨਟ ਹੁੰਦੇ ਆ, ਪੰਜੇ ਨਟਾਂ ਨੂੰ ਬੜੇ ਹੀ ਧਿਆਨ ਨਾਲ ਲਗਾਉਣਾ। ਜੇ ਨਟ ਨੂੰ ਜ਼ਿਆਦਾ ਜੰਗ ਲੱਗੇ ਦਾ ਹੋਏ ਤਾਂ ਉਹਨੂੰ ਥੋੜ੍ਹਾ ਜਿਹਾ ਓਇਲ ਲਾ ਲੈਣਾ ਤਾਂ ਕਿ ਸਾਨੂੰ ਲਗਾਉਣ ਦੇ ਵਿੱਚ ਥੋੜ੍ਹੀ ਆਸਾਨੀ ਹੋਵੇ। ਉਸ ਤੋਂ ਬਾਅਦ ਅਸੀਂ ਸਫਾਈ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਬਾਹਰ ਵਾਲੇ ਟਾਪੇ ਨੂੰ ਲਗਾ ਦਿੱਤਾ ਗਿਆ। ਲਗਾਉਣ ਤੋਂ ਬਾਅਦ ਅਸੀਂ ਫਿਰ ਅਸੀਂ ਇਹਦਾ ਜਿਹੜਾ ਕੋਇਲ ਪਲੇਟ ਵਾਲਾ ਚੈਂਬਰ ਸੀ ਉਹਨੂੰ ਸਾਫ਼ ਕਰਕੇ ਰੱਖਿਆ ਸੀ। ਹੁਣ ਅਸੀਂ ਉਹਨੂੰ ਹਵਾ ਨਾਲ ਵੀ ਕਲੀਨ ਕਰਨਾ ਤਾਂ ਕਿ ਜਿਹੜਾ ਅਸੀਂ ਪੈਟਰੋਲ ਨਾਲ ਸਾਫ਼ ਕੀਤਾ, ਡੀਜ਼ਲ ਮਿਕਸ ਕਰਕੇ, ਉਹ ਵਿੱਚ ਨਾ ਰਹੇ।
ਕਿਉਂਕਿ ਉਹ ਵਿੱਚ ਰਹੇਗਾ ਤਾਂ ਫਿਰ ਦੁਬਾਰਾ ਮਿੱਟੀ ਘੱਟਾ ਆਉਣ ਦਾ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਆ। ਇਸ ਕਰਕੇ ਅਸੀਂ ਇਹਨੂੰ ਸਾਫ਼ ਕਰ ਦੇਣਾ। ਸਾਫ਼ ਕਰਨ ਤੋਂ ਬਾਅਦ ਕਈ ਵਾਰ ਅਸੀਂ ਏਅਰ ਫਿਲਟਰ ਲਾਉਣ ਵੇਲੇ ਜਿਹੜਾ ਬਾਹਰ ਅਸੀਂ ਪਲਾਸਟਿਕ ਦਾ ਟੱਪ ਲਗਾਉਂਦੇ ਹਾਂ, ਉਹ ਉਹਦੇ ਵਿੱਚ ਸੀਲ ਨਹੀਂ ਹੁੰਦੀ, ਅਸੀਂ ਉਹਨੂੰ ਵੀ ਧਿਆਨ ਨਾਲ ਦੇਖਣਾ। ਔਰ ਇਹਦਾ ਪਲੱਗ ਵੀ ਚੈੱਕ ਕਰਾਂਗੇ, ਪਲੱਗ ਦੇ ਵਿੱਚ ਥੋੜ੍ਹੀ ਜਿਹੀ ਕੰਪਲੇਨ ਆ, ਉਹਨੂੰ ਸੈੱਟ ਕਰਾਂਗੇ, ਕਿਉਂਕਿ ਜਿਹੜੇ ਪਲੱਗ ਦਾ ਗੈਪ ਆ ਉਹ ਦੋਨੇ ਪਾਸੇ ਜੁੜਿਆ ਹੋਇਆ। ਉਹਦੇ ਨਾਲ ਗੱਡੀ ਸਟਾਰਟ ਹੁੰਦੀ ਹੈ, ਨਾਲ ਹੀ ਬੰਦ ਹੋ ਜਾਂਦੀ ਹੈ, ਗੱਡੀ ਸਟਾਰਟ ਹੁੰਦੀ ਹੈ, ਨਾਲ ਹੀ ਬੰਦ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਟਾਪਾ ਮੈਗਨੇਟ ਦਾ ਬਿਲਕੁਲ ਸਾਫ਼ ਹੈ। ਸਾਫ਼ ਕਰਨ ਤੋਂ ਬਾਅਦ ਅਸੀਂ ਇਹਨੂੰ ਲਗਾਵਾਂਗੇ। ਤਿੰਨ ਨਟ ਆ, ਤਿੰਨੇ ਨਟਾਂ ਦੇ ਬੜੇ ਹੀ ਧਿਆਨ ਨਾਲ ਲਗਾਵਾਂਗੇ। ਅੱਠ ਨੰਬਰ ਹਵਾ ਨਾਲ ਸੁਕਾ ਦਿੱਤਾ ਗਿਆ। ਨਟ ਲਾਉਣ ਵੇਲੇ ਅਸੀਂ ਅੱਠ ਨੰਬਰ ਗੁੱਟੀ ਨਾਲ ਇਹਨੂੰ ਵਧੀਆ ਤਰੀਕੇ ਨਾਲ ਕੱਸ ਦੇਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਹੋਰ ਪ੍ਰੋਬਲਮ ਹੈ ਕਿ ਜਿਹੜੀ ਇਹਦੀ ਨਿਊਟਰਲ ਵਾਲੀ ਲਾਈਟ ਆ ਉਹ ਨਹੀਂ ਜਗਦੀ। ਇਹੀ ਆਹ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਅੱਠ ਨੰਬਰ ਨਟ ਲਗਾਇਆ, ਇਹਦੇ ਨਾਲ ਹੀ ਇੱਕ ਗਰੀਨ ਤਾਰ ਹੁੰਦੀ ਹੈ, ਉਹ ਇਹਦੇ ਨਾਲ ਲਗਾਉਣੀ ਹੁੰਦੀ ਹੈ, ਅਰਥ ਹੁੰਦਾ ਉਹ, ਤਾਂ ਹੀ ਸਾਡੀ ਨਿਊਟਰਲ ਲਾਈਟ ਜਗੇਗੀ। ਪਹਿਲਾਂ ਉਹ ਕੱਟ ਚੁੱਕੀ ਦੀ ਸੀ, ਇਸ ਕਰਕੇ ਅਸੀਂ ਇਹਨੂੰ ਜੋੜ ਲਾ ਕੇ ਉਹਨੂੰ ਉਹਦੇ ਨਾਲ ਲਾ ਦਿੱਤਾ ਗਿਆ,
ਕਰ
ਬੜੀ
ਤਾਂ ਹੁਣ ਸਾਡੀ ਨਿਊਟਰਲ ਲਾਈਟ ਵੀ ਓਕੇ ਹੋ ਜਾਏਗੀ।
ਉਹ ਸੁੱਚ ਲਾ ਦਿਓ।
ਉਸ ਤੋਂ ਬਾਅਦ ਇਹਦਾ
ਇਹ ਇਹਦੇ ਵਿੱਚ ਹੀ।
ਸੁੱਚ ਲਾ ਦਿਓ ਰਾਮਾ।
ਚੈਨ ਕਵਰ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਹੈ, ਉਹਨੂੰ ਠੀਕ ਕਰਾਂਗੇ।
ਹਾਂ।
ਇਹ ਜਿਹੜਾ ਜੋੜ ਆ, ਇਹ ਜੋੜ ਕੈਪ ਬਿਲਕੁਲ ਚੰਗੀ ਤਰ੍ਹਾਂ ਦੋਵੇਂ ਸਾਫ਼ ਕਰਾਂਗੇ, ਪੈਟਰੋਲ ਨਾਲ ਸਾਫ਼ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਲਗਾ ਦੇਵਾਂਗੇ। ਜੇ ਇਹ ਕੈਪ ਨਹੀਂ ਸਹੀ ਲੱਗੇਗਾ ਤਾਂ ਗੱਡੀ ਸਟਾਰਟ ਨਹੀਂ ਹੋਏਗੀ, ਜੇ ਸਟਾਰਟ ਹੋਏਗੀ ਤਾਂ ਮਿਸਿੰਗ ਕਰੇਗੀ, ਅਰਥ ਲਏਗੀ। ਇਸ ਕਰਕੇ ਅਸੀਂ ਇਹਨੂੰ ਵੀ ਬੜੇ ਧਿਆਨ ਨਾਲ ਲਗਾਉਣਾ, ਲਗਾ ਕੇ ਇਹਨੂੰ ਚੰਗੀ ਤਰ੍ਹਾਂ ਆਪਣੀ ਪੋਜੀਸ਼ਨ ਦੇ ਵਿੱਚ ਰੱਖ ਦੇਣਾ।
ਕਰ।
ਹੂੰ।
ਔਰ ਇਹਦੇ ਚੈਨ ਕਵਰ ਦੀ ਤੁਹਾਨੂੰ ਇਹ ਪ੍ਰੋਬਲਮ ਦੱਸਣਾ ਚਾਹਾਂਗੇ ਕਿ ਇਹ ਜਿਹੜਾ ਸੁਰਾਖ ਇਹਦੇ ਬੰਦ ਹੋਣ ਕਰਕੇ ਇਹਦੇ ਵਿੱਚ ਘੱਟੋ ਘੱਟ ਅੱਧਾ ਕਿਲੋ ਮਿੱਟੀ ਜੰਮ ਗਈ ਸੀ। ਇਸ ਕਰਕੇ ਚੈਨ ਕਵਰ ਜਦੋਂ ਵੀ ਸਰਵਿਸ ਕਰਾਉਣੀ ਹੈ, ਚੈਨ ਕਵਰ ਬਿਲਕੁਲ ਕਲੀਨ ਕਰਾਉਣੇ ਆ। ਅਗਰ ਜੇ ਕੋਈ ਮਕੈਨਿਕ ਭਰਾ ਦੇਖ ਰਿਹਾ ਤਾਂ ਉਹਨੇ ਵੀ ਚੈਨ ਕਵਰ ਬਿਲਕੁਲ ਪੇਚਕਸ ਨਾਲ ਸਾਫ਼ ਕਰਕੇ ਫਿਰ ਲਗਾਉਣੇ ਆ। ਔਰ ਇਹਦੇ ਵਿੱਚ ਇੱਕ ਗਿਆਰਾਂ ਨੰਬਰ ਨਟ ਲਗਾਵਾਂਗੇ ਅਸੀਂ, ਸਾਡੇ ਕੋਲ ਟੂਲ ਹੈਗਾ ਗਿਆਰਾਂ ਨੰਬਰ ਚੂੜੀ ਪਾਉਣ ਲਈ। ਗਿਆਰਾਂ ਨੰਬਰ ਟੂਲ ਲਗਭਗ ਹਰ ਮਕੈਨਿਕ ਕੋਲ ਹੋਣਾ ਚਾਹੀਦਾ। ਇਹਦੇ ਨਾਲ ਕੀ ਚੈਨ ਕਵਰ ਦੇ ਨਟ ਦੇ ਵਿੱਚ ਜਿਹੜਾ ਦਸ ਨੰਬਰ ਚੂੜੀ ਨੂੰ ਅਸੀਂ ਜੋ ਖਰਾਬ ਹੋ ਚੁੱਕੀ ਹੈ ਇਹਨੂੰ ਠੀਕ ਕਰਾਂਗੇ। ਮੂਸ ਲਾ ਕੇ ਇਹਨੂੰ ਗਿਆਰਾਂ ਨੰਬਰ ਚੂੜੀ ਬਣਾਵਾਂਗੇ, ਬੜੇ ਹੀ ਪਿਆਰ ਨਾਲ ਧੀਰੇ ਧੀਰੇ ਦੋਵੇਂ ਪਾਸੇ ਘੁਮਾਵਾਂਗੇ। ਦੋ ਤਿੰਨ ਵਾਰੀ ਅਪ ਡਾਊਨ ਅਪ ਡਾਊਨ ਕਰਨ ਤੋਂ ਬਾਅਦ ਫਿਰ ਦੁਬਾਰਾ ਨਵੀਂ ਬਿੱਟ ਨੂੰ ਲਗਾਵਾਂਗੇ।
ਤੁਸੀਂ ਦੇਖ ਸਕਦੇ ਹੋ ਕਿ ਚੂੜੀ ਸਾਡੀ ਬਣ ਕੇ ਤਿਆਰ ਹੈ। ਹੁਣ ਅਸੀਂ ਇਹਨੂੰ ਚੈੱਕ ਕਰਨ ਲਈ ਦੂਸਰੀ ਬਿੱਟ ਨੂੰ ਨਾਲ ਲਗਾਵਾਂਗੇ ਤਾਂ ਕਿ ਸਾਡਾ ਚੈਨ ਕਵਰ ਸਹੀ ਤਰੀਕੇ ਨਾਲ ਫਿੱਟ ਹੋ ਸਕੇ। ਨਟ ਲਗਾ ਕੇ ਦੇਖ ਲਵਾਂਗੇ ਕਿ ਨਟ ਸਹੀ ਚੱਲ ਰਿਹਾ ਜਾਂ ਨਹੀਂ। ਤਾਂ ਚੈਨ ਕਵਰ ਨੂੰ ਚੂੜੀ ਪਾ ਕੇ ਸਹੀ ਤਰੀਕੇ ਨਾਲ ਫਿੱਟ ਕਰ ਦੇਵਾਂਗੇ। ਉਮੀਦ ਕਰਦਾ ਹਾਂ ਕਿ ਤੁਹਾਨੂੰ ਮਕੈਨਿਕ ਬਾਈਆਂ ਨੂੰ ਅੱਜ ਦੀ ਇਹ ਸਰਵਿਸ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ ਔਰ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ ਔਰ ਨਵੀਆਂ ਤੋਂ ਨਵੀਆਂ ਵੀਡੀਓ ਅਸੀਂ ਤੁਹਾਡੇ ਲਾਗੇ ਲਈ ਲੈ ਕੇ ਆਉਂਦੇ ਰਵਾਂਗੇ ਔਰ ਤੁਸੀਂ ਸਾਨੂੰ ਸਪੋਰਟ ਕਰਦੇ ਰਹਿਣਾ। ਬਹੁਤ ਬਹੁਤ ਆਪ ਸਭ ਦਾ ਧੰਨਵਾਦ ਔਰ ਆਪ ਜੀ ਦਾ ਸੌ ਸਬਸਕ੍ਰਾਈਬ ਕਰਨ ਲਈ ਵੀ ਬਹੁਤ ਬਹੁਤ ਧੰਨਵਾਦ। ਪਲੀਜ਼ ਸਪੋਰਟ ਕਰਦੇ ਰਹਿਣਾ ਇਸੇ ਤਰ੍ਹਾਂ।